ਇਸ ਵੇਲੇ ਦੀ ਵੱਡੀ ਖਬਰ ਦੱਸੀ ਕਿ ਕੈਪਟਨ ਅਮਰਿੰਦਰ ਸਿੰਘ ਵੱਲੋਂ Bikram Majithia ਦੇ ਹੱਕ ਦੇ ਵਿੱਚ ਪੋਸਟ ਪਾਉਣ ਦਾ ਮਾਮਲਾ ਲਗਾਤਾਰ ਗਰਮਾਉਂਦਾ ਨਜ਼ਰ ਆ ਰਿਹਾ ਹੈ। ਤਾਂ ਕੁਲਦੀਪ ਸਿੰਘ ਧਾਲੀਵਾਲ ਨੇ ਕੈਪਟਨ ਅਮਰਿੰਦਰ ਸਿੰਘ ਉੱਤੇ ਨਿਸ਼ਾਨਾ ਸਾਧਿਆ। ਉਹਨਾਂ ਕਿਹਾ ਕਿ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਚਾਚੇ ਭਤੀਜੇ ਵਾਲੀ ਸਰਕਾਰ ਸੀ, ਮਜੀਠੀਆ ਨੂੰ ਬਚਾਉਣ ਦੇ ਲਈ ਕੈਪਟਨ ਨੇ ਕੋਈ ਵੀ ਕਾਰਵਾਈ ਨਹੀਂ ਕੀਤੀ ਹੈ। ਸੋ ਦੱਸ ਦਈਏ ਕਿ ਕੈਪਟਨ ਅਮਰਿੰਦਰ ਸਿੰਘ ਦੇ ਵੱਲੋਂ Bikram Majithia ਦੇ ਹੱਕ ਦੇ ਵਿੱਚ ਪੋਸਟ ਪਾਈ ਗਈ ਹੈ, ਜਿਸ ਤੋਂ ਬਾਅਦ ਕੀ ਸਿਆਸੀ ਉਬਾਲ ਦੇਖਣ ਨੂੰ ਮਿਲ ਰਿਹਾ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਗੱਲ ਕੀਤੀ ਜਾਵੇ ਤਾਂ ਭਗਵੰਤ ਸਿੰਘ ਮਾਨ ਦੇ ਵੱਲੋਂ ਵੀ ਐਕਸ ਉੱਤੇ ਟਵੀਟ ਕਰਕੇ ਕੈਪਟਨ ਅਮਰਿੰਦਰ ਸਿੰਘ ਉੱਤੇ ਤੰਜ ਕੱਸਿਆ ਗਿਆ ਸੀ ਤੇ ਹੁਣ ਕੁਲਦੀਪ ਸਿੰਘ ਧਾਲੀਵਾਲ ਦੇ ਵੱਲੋਂ ਵੀ ਕੈਪਟਨ ਅਮਰਿੰਦਰ ਸਿੰਘ ਉੱਤੇ ਨਿਸ਼ਾਨਾ ਸਾਧਿਆ ਗਿਆ ਹੈ। ਤਾਂ ਧਾਲੀਵਾਲ ਨੇ ਕਿਹਾ ਕਿ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਚਾਚੇ ਭਤੀਜੇ ਵਾਲੀ ਸਰਕਾਰ ਸੀ ਤੇ ਮਜੀਠੀਆ ਨੂੰ ਬਚਾਉਣ ਦੇ ਲਈ ਕੈਪਟਨ ਨੇ ਕੋਈ ਵੀ ਕਾਰਵਾਈ ਨਹੀਂ ਕੀਤੀ ਹੈ। ਸੋ ਦੱਸ ਕਿ ਕੈਪਟਨ ਅਮਰਿੰਦਰ ਸਿੰਘ ਦੇ ਵੱਲੋਂ Bikram Majithia ਦੇ ਹੱਕ ਦੇ ਵਿੱਚ ਪੋਸਟ ਪਾਉਣ ਤੋਂ ਬਾਅਦ ਮਾਮਲਾ ਜਿਹੜਾ ਕਿ ਤੂਲ ਫੜਦਾ ਹੋਇਆ ਨਜ਼ਰ ਆ ਰਿਹਾ, ਜਿਸ ਤੋਂ ਬਾਅਦ ਕੀ ਆਮ ਆਦਮੀ ਪਾਰਟੀ ਦੇ ਵੱਲੋਂ ਤੰਜ ਜਿਹੜੇ ਕਿ ਲਗਾਤਾਰ ਕੱਸੇ ਜਾ ਰਹੇ ਨੇ। ਤਾਂ ਥੋੜੇ ਟਾਈਮ ਪਹਿਲਾਂ ਦੀ ਗੱਲ ਕੀਤੀ ਜਾਵੇ ਤਾਂ ਸੀਐਮ ਭਗਵੰਤ ਸਿੰਘ ਮਾਨ ਦੇ ਵੱਲੋਂ ਵੀ ਤੰਜ ਕੱਸਿਆ ਗਿਆ ਸੀ ਤੇ ਹੁਣ ਕਿਆ ਹੁਣ ਕੁਲਦੀਪ ਸਿੰਘ ਧਾਲੀਵਾਲ ਨੇ ਕੈਪਟਨ ਅਮਰਿੰਦਰ ਸਿੰਘ ਉੱਤੇ ਨਿਸ਼ਾਨਾ ਸਾਧਿਆ। ਉਹਨਾਂ ਕਿਹਾ ਕਿ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਚਾਚੇ ਭਤੀਜੇ ਦੀ ਸਰਕਾਰ ਸੀ ਤੇ ਮਜੀਠੀਆ ਨੂੰ ਬਚਾਉਣ ਦੇ ਲਈ ਕੈਪਟਨ ਨੇ ਕੋਈ ਵੀ ਕਾਰਵਾਈ ਨਹੀਂ ਕੀਤੀ ਹੈ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਦੁਨੀਆ ਭਰ ਦੇ ਪੰਜਾਬੀ ਜਿੱਥੇ ਜਿੱਥੇ ਮੇਰੀ ਆਵਾਜ਼ ਸੁਣਦੇ ਆ, ਮੈਂ ਸਭ ਪੰਜਾਬੀਆਂ ਨੂੰ ਕਹਿਣਾ ਚਾਹੁੰਦਾ ਕਿ ਜਦੋਂ ਅਸੀਂ ਜਦੋਂ ਸਾਡੀ ਪਾਰਟੀ ਇਹ ਗੱਲ ਕਹਿੰਦੀ ਸੀ ਅਠਾਰਾਂ ਉੱਨੀ ਤੋਂ ਬਾਅਦ, ਜਦੋਂ ਮਜੀਠੀਏ ਨੂੰ ਫੜਨ ਦੀ ਕਾਂਗਰਸ ਨੇ ਓਥ ਲਈ, ਜਦੋਂ ਨਸ਼ਿਆਂ ਨੂੰ ਖਤਮ ਕਰਨ ਲਈ ਹੱਥ 'ਚ ਗੁਟਕਾ ਸਾਹਿਬ ਫੜ ਕੇ ਸਹੁੰ ਖਾਧੀ ਕੈਪਟਨ ਨੇ, ਤੇ ਉਹਦੇ ਤੋਂ ਬਾਅਦ ਜਿਹੜੀ ਪਿਛਲੀ ਪੰਜ ਸਾਲ ਸਰਕਾਰ ਚੱਲੀ ਕੈਪਟਨ ਅਮਰਿੰਦਰ ਸਿੰਘ ਜੀ ਦੀ, ਸਾਢੇ ਚਾਰ ਸਾਲ, ਉਹ ਚਾਚੇ ਭਤੀਜੇ ਦੀ ਸਰਕਾਰ ਸੀਗੀ। ਸਭ ਦੁਨੀਆ ਨੂੰ ਪਤਾ ਸੀਗਾ ਕਿ ਕੈਪਟਨ ਬਿਕਰਮਜੀਤ ਮਜੀਠੀਆ ਨਾਲ ਕਿੱਦਾਂ ਪਿਆਰ ਕਰਦਾ। ਉਹਨੂੰ ਬਚਾਉਣ ਲਈ ਉਸ ਸਮੇਂ ਵੀ ਉਹਨੇ ਕੋਈ ਕਾਰਵਾਈ ਨਹੀਂ ਕੀਤੀ। ਉਦੋਂ ਵੀ ਉਹਨੇ ਆਪਣੇ ਚਾਚੇ ਵਾਲੀ ਡਿਊਟੀ ਨਿਭਾਈ, ਆਪਣੇ ਭਤੀਜੇ ਨੂੰ ਬਚਾਇਆ ਉਹਨੇ। ਅੱਜ ਫਿਰ ਉਹਨੇ ਮਤਲਬ ਜਿਹੜਾ ਇਹ ਓਪਨ ਬੋਲਿਆ, ਟਵੀਟ ਕੀਤਾ। ਮੈਂ ਤਾਂ ਕਾਂਗਰਸੀਆਂ ਨੂੰ ਕਹਿਣਾ ਚਾਹੁੰਦਾ, ਮੈਨੂੰ ਉਹ ਸੀਨ ਯਾਦ ਆ ਗਿਆ ਜਦੋਂ ਵਿਧਾਨ ਸਭਾ ਦੇ ਅੰਦਰ ਸੁੱਖੀ ਰੰਧਾਵਾ, ਨਵਤੇਜ ਸਿੱਧੂ, ਦੂਜੇ ਤੀਜੇ ਕਾਂਗਰਸੀ ਕੈਪਟਨ ਕੋਲੋਂ ਝੋਲੀਆਂ ਅੱਡ ਅੱਡ ਕੇ ਕਹਿੰਦੇ ਸੀਗੇ ਕਿ ਇਹਨਾਂ ਨੂੰ ਫੜੋ ਜੀ, ਸਿੱਧਾ ਮਜੀਠੀਆ ਵੱਲ ਹੱਥ ਕਰਕੇ ਕਹਿੰਦੇ ਫੜੋ, ਇੱਕ ਵਾਰ ਕਾਰਵਾਈ ਕਰ ਦਿਓ। ਕਾਰਵਾਈ ਨਹੀਂ ਕੀਤੀ ਸਰ। ਪੰਜਾਬੀਓ, ਅਸੀਂ ਜੋ ਕਹਿੰਦੇ ਸੀਗੇ ਉਹੀ ਚੀਜ਼ ਅੱਜ ਸਾਬਤ ਹੋਈ। ਉਦੋਂ ਵੀ ਬਚਾਇਆ ਆਪਣੇ ਭਤੀਜੇ ਨੂੰ, ਹੁਣ ਫੇਰ ਬਚਾਉਣ ਲਈ ਕੈਪਟਨ ਅਮਰਿੰਦਰ ਸਿੰਘ ਆ ਗਏ, ਜਿਹੜਾ ਕਾਂਗਰਸ ਦਾ ਉਦੋਂ ਦੋਗਲਾਪਨ ਸੀ। ਉਦੋਂ ਕਾਂਗਰਸ ਦਾ ਹੀ ਵੱਡਾ ਲੀਡਰ ਸੀਗਾ ਸਰ ਕੈਪਟਨ ਅਮਰਿੰਦਰ ਸਿੰਘ, ਉਦੋਂ ਮੁੱਖ ਮੰਤਰੀ ਸੀਗਾ। ਜੇ ਉਹ ਚਾਹੁੰਦਾ ਤੇ ਅੱਜ ਤੋਂ ਪਹਿਲਾਂ ਸਤਾਰਾਂ ਤੋਂ ਬਾਅਦ ਅਠਾਰਾਂ ਉੱਨੀ ਚ ਵੀ ਫੜ ਸਕਦਾ ਸੀ, ਪਰ ਨਹੀਂ ਫੜਿਆ। ਉਹਨੇ ਉਦੋਂ ਵੀ ਬਚਾਇਆ ਆਪਣੇ ਭਤੀਜੇ ਨੂੰ, ਆਪਣੀ ਡਿਊਟੀ ਰਿਸ਼ਤੇਦਾਰੀ ਵਾਲੀ ਨਿਭਾਈ। ਸਾਰੀ ਦੁਨੀਆ ਨੂੰ ਪਤਾ ਮਜੀਠੀਆ ਸਾਹਿਬ ਦੇ ਡੈਡੀ ਜਿਹੜੇ ਉਹਨਾਂ ਦੇ ਦੋਸਤ ਨੇ, ਭਰਾ ਬਣੇ ਨੇ, ਇਕੱਠੇ ਪੜ੍ਹਦੇ ਰਹੇ। ਸੋ ਮੈਂ ਕਹਿਣਾ ਚਾਹੁੰਦਾ ਕਿ ਯਾਰ ਕਾਂਗਰਸੀਓ ਕਿੱਥੇ ਹੁਣ? ਹੁਣ ਬੋਲੋ, ਕਿੱਥੇ ਆ ਪ੍ਰਤਾਪ ਬਾਜਵਾ, ਸੁੱਖੀ ਰੰਧਾਵਾ, ਚੰਨੀ, ਹੁਣ ਕਿੱਥੇ ਨੇ ਸਾਰੇ? ਹੁਣ ਬੋਲੋ ਰਾਜਾ ਵੜਿੰਗ ਜੀ, ਬੋਲੋ ਹੁਣ। ਕੈਪਟਨ ਉਦੋਂ ਤੁਸੀਂ ਇਹਦੀ ਅਗਵਾਈ 'ਚ ਸੀਗੇ, ਤੁਹਾਡਾ ਤੁਹਾਡਾ ਮੁੱਖ ਮੰਤਰੀ ਸੀ ਕੈਪਟਨ ਉਦੋਂ, ਜਦੋਂ ਉਹਨੇ ਆਪਣੇ ਭਤੀਜੇ ਨੂੰ ਬਚਾਇਆ, ਅੱਜ ਫਿਰ ਬਾਹਰ ਆ ਗਿਆ ਥੈਲੀ। ਸੋ ਮੈਂ ਮੈਂ ਜਿਹੜੀ ਦੁਨੀਆ ਭਰ ਦੇ ਪੰਜਾਬੀਆਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਇਹਨਾਂ ਦਾ ਅਸਲੀ ਰੂਪ ਜਿਹੜਾ, ਜੋ ਅਸੀਂ ਕਹਿੰਦੇ ਸੀਗੇ ਵੀ ਕਾਂਗਰਸੀ ਤੇ ਅਕਾਲੀ ਰਲੇ ਆ, ਜੋ ਅਸੀਂ ਕਹਿੰਦੇ ਸੀਗੇ ਕੈਪਟਨ ਤੇ ਬਿਕਰਮ ਚਾਚਾ ਭਤੀਜਾ, ਉਹ ਗੱਲ ਅੱਜ ਸੱਚ ਸਾਬਤ ਹੋਈ। ਸਾਰੀ ਦੁਨੀਆ ਨੂੰ ਪਤਾ ਲੱਗ ਗਿਆ ਕਿ ਵਾਕਿਆ ਹੀ ਇਹ ਸੱਚੀ ਗੱਲ ਸੀਗੀ। ਮੈਂ ਕੈਪਟਨ ਦੇ ਇਸ ਬਿਆਨ ਦੀ ਘੋਰ ਨਿੰਦਾ ਕਰਦਾ ਤੇ ਮੈਂ ਕਹਿੰਦਾ ਕਿ ਉਹਨੂੰ ਜਦ ਥੋੜਾ ਬਹੁਤਾ ਕਿਤੇ ਸ਼ਰਮ ਆਉਣੀ ਚਾਹੀਦੀ, ਥੋੜਾ ਬਹੁਤਾ ਉਹਨਾਂ ਘਰਾਂ ਵਾਲੇ ਵੀ ਦੇਖ ਲੈਂਦਾ ਜਿਨ੍ਹਾਂ ਦੇ ਬੱਚੇ ਮਰ ਗਏ। ਸਰ, ਅਸੀਂ ਕੱਲ ਵੀ ਗਏ ਜਿੱਥੇ ਬੱਚੇ ਮਰੇ ਸੀ, ਰੋਜ਼ ਜਾਂਦੇ ਹਾਂ, ਲੋਕਾਂ ਦੇ ਨਸ਼ਿਆਂ ਨਾਲ ਬੱਚੇ ਮਰ ਗਏ। ਕੈਪਟਨ ਸਾਹਿਬ, ਉਹਨਾਂ ਨੂੰ ਵੇਖ ਕੇ ਸ਼ਰਮ ਕਰ ਲੈਂਦੇ ਤੁਸੀਂ, ਤੁਹਾਨੂੰ ਕੋਈ ਸ਼ਰਮ ਨਹੀਂ ਆਈ, ਨਾ ਉਦੋਂ ਆਈ ਨਾ ਹੁਣ ਆਈ। ਸੋ ਪੰਜਾਬੀਓ, ਇਹਨਾਂ ਦਾ ਜਿਹੜਾ ਅਸਲੀ ਚਿਹਰਾ ਇਹ ਤੁਹਾਡੇ ਸਾਹਮਣੇ ਆ ਗਿਆ। ਇਸ ਚਿਹਰੇ ਨੂੰ ਪਛਾਣਨਾ, ਇਹਨਾਂ ਨੂੰ ਪਛਾਣਨਾ, ਇਹਨਾਂ ਕਾਂਗਰਸ ਅਕਾਲੀਆਂ ਨੂੰ ਪਛਾਣਨਾ। ਹੁਣ ਵੇਖਦੇ ਭਲਾ ਕਿੰਨੇ ਕੁ ਕਾਂਗਰਸੀ ਬੋਲਦੇ ਆ ਕੈਪਟਨ ਦੇ ਖਿਲਾਫ, ਕਿੰਨੇ ਕੁ ਕਾਂਗਰਸੀ ਕੈਪਟਨ ਦੇ ਖਿਲਾਫ ਸਟੇਟਮੈਂਟਾਂ ਦਿੰਦੇ ਆ, ਕਿੰਨੇ ਕਾਂਗਰਸੀ ਇਹ ਮੰਨਦੇ ਆ ਕਿ ਜਾਣ ਬੁੱਝ ਕੇ ਉਦੋਂ ਕਾਂਗਰਸ ਦੀ ਸਰਕਾਰ ਨੇ ਨਸ਼ਿਆਂ ਦਾ ਜਿਹੜਾ ਨਸ਼ਿਆਂ ਦੇ ਜਿਹੜੇ ਸਮਗਲਰ ਸੀ ਉਹਨਾਂ ਦੇ ਖਿਲਾਫ ਕਾਰਵਾਈ ਨਹੀਂ ਕੀਤੀ, ਜਿਹੜੀ ਓਥ ਲਈ ਸੀ। ਕਿੰਨੇ ਲੋਕ ਮੰਤਰੀ ਸੀਗੇ ਕੈਪਟਨ ਦੇ ਨਾਲ, ਬੜੇ ਬੜੇ ਕਿੰਨੇ ਕਿੰਨੀ ਸਾਰੀ ਕਾਂਗਰਸ ਮੰਤਰੀਆਂ ਨਾਲ ਭਰੀ ਪਈ ਸੀ, ਜਾਣ ਬੁੱਝ ਕੇ ਨਹੀਂ ਲਈ। ਲੋਕ ਵਿਚਾਰੇ ਤਰਲੇ ਕੱਢਦੇ ਰਹੇ ਕਿ ਤੁਸੀਂ ਗੁਟਕਾ ਸਾਹਿਬ ਫੜ ਕੇ ਸਹੁੰ ਖਾਧੀ ਸੀ, ਪਰ ਸਭ ਸੋਵਾਂ ਸਾਵਾਂ ਵਿੱਚੇ ਹੀ ਖਾ ਗਏ ਔਰ ਅੱਜ ਇਹਨਾਂ ਦਾ ਅਸਲੀ ਰੂਪ ਜਿਹੜਾ ਉਹ ਸਾਹਮਣੇ ਆ ਗਿਆ, ਜੋ ਸਾਰੀ ਦੁਨੀਆ ਨੇ ਦੇਖ ਲਿਆ। ਬਸ ਮੈਂ ਇਹੀ ਤੁਹਾਨੂੰ ਕਹਿਣਾ ਚਾਹੁੰਦਾ ਸੀ, ਪੰਜਾਬੀਓ ਬਚੋ ਇਹਨਾਂ ਪਾਰਟੀਆਂ ਤੋਂ, ਬਚੋ। ਇਹ ਰਲੇ ਜੇ, ਇਹ ਸਭ ਰਲੇ ਜੇ, ਪੰਜਾਬ ਰਲ ਕੇ ਲੁੱਟਿਆ ਜੇ ਇਹਨਾਂ ਨੇ, ਪੰਜਾਬ ਨੂੰ ਕੁੱਟਿਆ ਜੇ, ਪੰਜਾਬ ਨੂੰ ਨਸ਼ਿਆਂ ਦੇ ਵਿੱਚ ਇਹਨਾਂ ਨੇ ਰਲ ਕੇ ਬਰਬਾਦ ਕੀਤਾ ਜੇ। ਬਸ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਸੀ। ਤੁਹਾਡਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।